विश्वकर्मा डे की पूजा करते हैं, भगवान से प्रार्थना करते हैं कि सभी सुख शांति, सब भाइयों भैया को काम धंधा बढ़िया चले और सबके लिए सुख शांति मांगते हैं, इसलिए इनकी पूजा की जाती है।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵਿਸ਼ਵਕਰਮਾ ਦਿਵਸ ਦੀ ਬਹੁਤ ਬਹੁਤ ਵਧਾਈਆਂ ਜੀ।
ਤੁਹਾਨੂੰ ਸਾਰਿਆਂ ਨੂੰ ਵਿਸ਼ਵਕਰਮਾ ਬਾਬਾ ਜੀ ਦੀਆਂ ਲੱਖ ਲੱਖ ਵਧਾਈਆਂ ਜੀ। ਸਾਡਾ ਇਹ ਤਿਉਹਾਰ ਸਾਲ ਦੇ ਵਿੱਚ ਇੱਕ ਵਾਰੀ ਆਉਂਦਾ ਜੀ ਅਤੇ ਬਹੁਤ ਖੁਸ਼ੀਆਂ ਨਾਲ ਅਸੀਂ ਜਿੰਨੇ ਵੀ ਮਾਰਕੀਟ ਦੇ ਪਰਿਵਾਰ ਦੇ ਬੰਦੇ ਆ, ਸਾਰੇ ਖੁਸ਼ੀਆਂ ਨਾਲ ਮਨਾਉਂਦੇ ਇਹਨੂੰ। ਅਤੇ ਸਾਲ ਦੇ ਵਿੱਚ ਇੱਕੋ ਤਿਉਹਾਰ ਸਾਡਾ ਮਿਸਤਰੀਆਂ ਦਾ ਇੱਦਾਂ ਦਾ ਆਉਂਦਾ ਜਿਹਦੇ ਵਿੱਚ ਸਾਰੇ ਜਣੇ ਇਕੱਠੇ ਹੋ ਕੇ ਅਸੀਂ ਸਾਰੇ ਜਣੇ ਖੁਸ਼ੀਆਂ ਮਨਾਉਂਦੇ ਹਾਂ, ਮਹਾਰਾਜ ਨੂੰ ਪੂਜਦੇ ਹਾਂ, ਅਰਦਾਸ ਕਰਦੇ ਹਾਂ, ਪੂਜਾ ਕਰਦੇ ਹਾਂ ਅਤੇ ਸਾਰੇ ਟੂਲ ਨੂੰ ਧੋ ਧੁਆਈ ਕਰਕੇ ਸਾਰਾ ਚੰਗੀ ਤਰ੍ਹਾਂ ਸਾਰੀ ਦੁਕਾਨ ਦੀ ਸਾਫ਼ ਸਫਾਈ ਕਰਕੇ ਫਿਰ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਅਤੇ ਸਾਲ ਦੇ ਵਿੱਚ ਇਹੀ ਸਾਡਾ ਇੱਕ ਤਿਉਹਾਰ ਹੈ ਮਿਸਤਰੀਆਂ ਦਾ ਅਤੇ ਸਾਰਿਆਂ ਦੀ ਸੁੱਖ ਸ਼ਾਂਤੀ ਮੰਗਦੇ ਸੀ ਮਾਰਕੀਟ ਦੇ ਵਿੱਚ, ਜਿਹਦੇ ਸਾਰੇ ਮਿਸਤਰੀਆਂ ਦਾ ਕੰਮਕਾਰ ਵਧੀਆ ਚੱਲੇ ਅਤੇ ਤੰਦਰੁਸਤੀ ਬਖਸ਼ੇ ਸਾਰੀ ਮਾਰਕੀਟ ਨੂੰ।
ਅੱਜ ਮਾਰਕੀਟ ਸਾਰੀ ਬੰਦ ਰਹਿੰਦੀ ਹੈ ਮੋਟਰ ਮਾਰਕੀਟ?
ਅੱਜ ਸਾਰੀ ਮਾਰਕੀਟ ਬੰਦ ਰਹੇਗੀ ਜੀ। ਸਾਰੀ ਜਿੰਨੇ ਵੀ ਟੂਲ ਦਾ ਕੰਮ ਕਰਦੇ ਹੈ, ਹੱਥ ਦਾ ਕੰਮ ਕਰਦੇ, ਸਾਰਾ ਅੱਜ ਪੂਜਾ ਕਰਨਗੇ ਸਾਰੇ ਮਿਸਤਰੀ ਜੀ। ਸਾਰੇ ਜਿੰਨੇ ਵੀ ਚੰਡੀਗੜ੍ਹ ਦੇ ਜਿੰਨੇ ਵੀ ਮਿਸਤਰੀ ਹੈ, ਪੰਜਾਬ ਦੇ ਹੋਏ, ਸਾਰੇ ਮਿਸਤਰੀ ਪੂਜਾ ਅੱਜ ਕਰਨਗੇ ਜੀ। ਅੱਜ ਉਹਨਾਂ ਦਾ ਸਭ ਤੋਂ ਵੱਡਾ ਦਿਨ ਹੁੰਦਾ ਜੀ।
ਬਹੁਤ ਬਹੁਤ ਹਾਂਜੀ ਭਾਈ ਸਾਹਿਬ, ਕੀ ਨਾਮ ਆਪਣਾ ਜੀ?
ਸਰ, ਮੇਰਾ ਨਾਮ ਵਿੱਕੀ ਹੈ ਜੀ।
ਵਿੱਕੀ ਜੀ, ਹੈਪੀ ਵਿਸ਼ਵਕਰਮਾ।
ਹਾਂਜੀ, ਹੈਪੀ ਵਿਸ਼ਵਕਰਮਾ ਡੇ ਜੀ।
ਤੁਸੀਂ ਵੀ ਆਪਣੀ ਪੂਜਾ ਕਰ ਰਹੇ ਹੋ ਜੀ?
ਹਾਂਜੀ ਹਾਂਜੀ ਬਿਲਕੁਲ ਜੀ। ਇਹਨਾਂ ਦੀ ਇਹ ਇਹਨਾਂ ਦੀ ਹਿੰਮਤ ਹੈ ਜੀ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਇੱਧਰ ਤੱਕ ਪਹੁੰਚੇ ਹਾਂ ਅਤੇ ਅਸੀਂ ਹਰ ਸਾਲ ਅਸੀਂ ਸੋਚਦੇ ਹਾਂ ਵੀ ਹਰ ਸਾਲ ਸਾਨੂੰ ਆਹ ਮੌਕਾ ਸਾਨੂੰ ਮਿਲਦਾ ਰਹੇ, ਅਸੀਂ ਬਹੁਤ ਖੁਸ਼ੀਆਂ ਨਾਲ ਮਨਾਈਏ ਅਸੀਂ ਵਿਸ਼ਵਕਰਮਾ ਡੇ ਨੂੰ ਅਤੇ ਸਾਰੇ ਰਾਜੇ 'ਚ, ਸਾਰੇ ਇੰਡੀਆ ਦੇ ਵਿੱਚ, ਸਾਰੇ ਭਾਰਤ 'ਚ, ਸਾਡੇ ਸਾਰੇ ਮਕੈਨਿਕ ਵੀਰਾਂ 'ਚ, ਸਾਰੀ ਦੁਨੀਆ 'ਚ ਇਹ ਦਿਨ ਬਣਦਾ ਰਹੇ।
ਭਾਈ ਸਾਹਿਬ ਜੀ, ਹੈਪੀ ਵਿਸ਼ਵਕਰਮਾ ਜੀ।
ਹਾਂਜੀ, ਹੈਪੀ ਵਿਸ਼ਵਕਰਮਾ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਆਪਣਾ ਨਾਮ ਵਰਿੰਦਰ ਸਿੰਘ ਹੈ ਜੀ।
ਵਰਿੰਦਰ ਜੀ, ਅੱਜ ਪੂਜਾ ਪਾਠ ਕਰ ਰਹੇ ਸਵੇਰ ਤੋਂ?
ਹਾਂਜੀ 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 ਹਾਂਜੀ
ਇਹ ਹਰ ਹਰ ਡੇਲੀ ਕਰਦੇ ਜੀ, ਅੱਜ ਹੀ ਹੈਗਾ?
ਹਾਂਜੀ ਹਾਂਜੀ। ਨਾ, ਡੇਲੀ ਨਹੀਂ, ਅੱਜ ਕੋਈ ਖਾਸ ਹੈ ਸਾਡਾ ਸਾਡਾ ਦਿਨ ਹੈਗਾ ਜੀ।
ਅੱਛਾ,
ਇੱਕ ਸਾਲ 'ਚ ਇੱਕ ਵਾਰੀ ਆਉਂਦਾ ਹੈ।
ਹਾਂ, ਕੀ ਹੈਗਾ ਅੱਜ?
ਅੱਜ ਜੀ ਵਿਸ਼ਵਕਰਮਾ ਡੇ ਹੈ ਸਾਡਾ। ਸਾਡਾ ਬਾਬਾ ਵਿਸ਼ਵਕਰਮਾ ਸਾਡੇ ਸਾਨੂੰ ਜਿਹੜੀ ਇੰਨੀ ਬਖਸ਼ ਦਿੱਤੀ ਹੋਈ ਹੈ ਕੰਮ ਕਰਨ ਦੀ, ਇਹਦੇ ਉੱਪਰ ਇਹਦੇ ਉਪਲਕਸ਼ ਅਸੀਂ ਕਰਦੇ ਇਹਨਾਂ ਨੂੰ ਹਰ ਸਾਲ। ਬਾਕੀ ਅਸੀਂ ਡੇਲੀ ਵੈਸੇ ਕਰਦੇ ਹੈਗੇ, ਪਰ ਅੱਜ ਕੋਈ ਖਾਸ ਦਿਨ ਹੁੰਦਾ ਜੀ।
ਬੱਚਿਆਂ ਨੂੰ ਬਤਾਇਆ ਕਦੀ ਵਿਸ਼ਵਕਰਮਾ ਜੀ ਦਾ ਕੀ ਮਹੱਤਵ ਹੈਗਾ?
ਹਾਂਜੀ, ਵਿਸ਼ਵਕਰਮਾ ਬਤਾਇਆ ਹੈਗਾ। ਉਹਦਾ ਸਾਡੇ ਉੱਧਰ ਟੋਲਾ ਦੀ ਪੂਜਾ ਹੁੰਦੀ ਹੈਗੀ ਹੈ ਜੀ, ਜਿਹੜਾ ਸਾਰੇ ਸਾਰੇ ਕੰਮ ਕਰਦੇ ਸੀ, ਉਹਨਾਂ ਨੂੰ ਧੋਂਦੇ ਹੈ, ਦੁੱਧ ਨਾਲ ਧੋਂਦੇ ਹੈ ਅਤੇ ਉਹਦੇ ਬਾਅਦ ਆਪਣਾ ਕਰਵਾ ਕਰਕੇ ਆਪਣਾ।
ਅੱਜ ਫਿਰ ਦੁਕਾਨ ਬੰਦ ਰਹੂਗੀ ਜੀ?
ਹਾਂਜੀ, ਦੁਕਾਨ ਬੰਦ ਰਹੇਗੀ ਅੱਜ।
ਅੱਜ ਦੁਕਾਨ ਬੰਦ ਰਹੂਗੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਭਾਈ ਸਾਹਿਬ, ਕੀ ਨਾਂ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ। ਬਲਦੇਵ ਸਿੰਘ ਬਿੱਲਾ ਜੀ, ਪ੍ਰੈਜ਼ੀਡੈਂਟ ਨੂੰ ਅਠੱਤੀ ਮੋਟਰ ਮਾਰਕੀਟ ਦੇ। ਤੇ ਅੱਜ ਅਸੀਂ ਬਾਬਾ ਵਿਸ਼ਵਕਰਮਾ ਜੀ ਦੇ ਜਨਮ ਦਿਹਾੜੇ ਤੇ ਬੜੀ ਖੁਸ਼ੀਆਂ ਨਾਲ ਪ੍ਰੋਗਰਾਮ ਕਰ ਰਹੇ ਹਾਂ। ਪਹਿਲਾਂ ਸੁਖਮਨੀ ਸਾਹਿਬ ਜੀ ਦਾ ਪਾਠ ਕਰਾਇਆ, ਤੋਂ ਬਾਅਦ ਅਰਦਾਸ ਹੋਣ ਤੋਂ ਬਾਅਦ ਉਪਰੰਤ ਲੰਗਰ ਚੱਲ ਰਿਹਾ ਜੀ ਚਾਹ ਪਕੌੜਿਆਂ ਦਾ, ਔਰ ਸਾਰੀ ਮਾਰਕੀਟ ਬਾਹਰੋਂ ਵੀ ਸੰਗਤ ਆ ਰਹੀ ਹੈ। ਚਾਹ ਪਕੌੜਿਆਂ ਦਾ ਲੰਗਰ ਚੱਲ ਰਿਹਾ, ਸਭ ਲੋਕੀ ਛਕ ਰਹੇ ਨੇ। ਬਹੁਤ ਬਾਬਾ ਵਿਸ਼ਵਕਰਮਾ ਜੀ ਦੀ ਕਿਰਪਾ ਮਹਾਰਾਜ।
ਪ੍ਰਧਾਨ ਜੀ, ਕਈ ਵਾਰ ਦੇਖਿਆ ਗਿਆ ਹੈ ਕੁਝ ਮਕੈਨਿਕ ਜਿਹੜੇ ਹੈਗੇ ਆ, ਜ਼ਿਆਦਾ ਦਾਰੂ ਜ਼ਿਆਦਾ ਪੀ ਲੈਂਦੇ ਤੇ ਗਿਰਦੇ ਫਿਰਦੇ ਨੇ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਕੁਝ ਮੈਸੇਜ ਵੀ ਦਿਆ?
ਨਹੀਂ ਨਹੀਂ, ਐਤਕੀ ਅਸੀਂ ਪਤਾ ਕੀ ਪਿਛਲੀ ਵਾਰ ਹੋਇਆ ਸੀ ਕੁਛ, ਤੇ ਐਤਕੀ ਅਸੀਂ ਬ- ਬਹੁਤ ਅਲਰਟ ਕੀਤਾ ਇਹਨਾਂ ਨੂੰ ਵੀ ਵਿਸਕੀ ਜਿਹੜੀ ਪੀਣੀ ਆਪਣੇ ਘਰ ਜਾ ਕੇ ਪੀਓ ਤੇ ਥੋੜ੍ਹੀ ਪੀਓ ਤਾਂ ਕਿ ਤੁਸੀਂ ਕੰਮ ਤੇ ਵੀ ਆ ਸਕੋ ਦੂਜੇ ਦਿਨ। ਵਿਸਕੀ ਬਾਰੇ ਤਾਂ ਅਸੀਂ ਬਹੁਤ ਅਲਰਟ ਕੀਤਾ, ਪਹਿਲਾਂ ਵੀ ਵਾਰਨਿੰਗ ਵੀ ਦਿੱਤੀ ਹੈ, ਇੱਕ ਅਨਾਉਂਸਮੈਂਟ ਵੀ ਕੀਤੀ ਹੈ ਕਿ ਮਾਰਕੀਟ ਦੇ ਵਿੱਚ ਜਿਹੜੀ ਵਿਸਕੀ ਹੈ ਨਾ, ਇਹ ਘੱਟ ਕਰੋ ਤੇ ਆਪਣਾ ਘਰ ਜਾ ਕੇ ਜੋ ਮਰਜ਼ੀ ਕਰੋ।
ਬਹੁਤ ਵਧੀਆ ਜੀ। ਤੇ ਐ- ਅੱਜ ਜਿਹੜਾ ਹੈਗਾ ਪੂਰੀ ਮਾਰਕੀਟ ਬੰਦ ਰਹੂਗੀ ਜੀ?
ਹਾਂਜੀ, ਅੱਜ ਪੂਰੀ ਮਾਰਕੀਟ ਬੰਦ ਹੈ ਜੀ। ਅੱਜ ਸਾਡੇ ਬਾਈ ਤਰੀਕ ਨੂੰ ਵਿਸ਼ਵਕਰਮਾ ਡੇ ਮਨਾਇਆ ਜਾ ਰਿਹਾ, ਠੀਕ ਹੈ ਜੀ, ਇਸ ਕਰਕੇ ਸਾਰੀ ਮਾਰਕੀਟ ਬੰਦ ਹੈ।
ਹੈਪੀ ਵਿਸ਼ਵਕਰਮਾ ਡੇ ਜੀ।
Thank you, thank you.